ਸ਼ਰੀ ਦੇ ਵਿੱਚ ਗਏ ਸੀਗੇ ਹੰਸਰਾਜ ਹੰਸ ਤੇ ਕਿਸਾਨਾਂ ਨੇ ਉੱਥੇ ਉਹਨਾਂ ਦਾ ਵਿਰੋਧ ਕੀਤਾ। ਹੰਸਰਾਜ ਹੰਸ ਨੂੰ ਕਿਸਾਨਾਂ ਨੇ ਘੇਰਾ ਪਾਇਆ। ਹੰਸਰਾਜ ਹੰਸ ਨੂੰ ਘੇਰਾ ਪਾ ਕੇ ਸਵਾਲ ਕੀਤੇ। ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਨੇ ਹੰਸਰਾਜ ਹੰਸ ਔਰ ਹੰਸਰਾਜ ਹੰਸ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ। ਪਿੰਡ ਬੁੱਟਰ ਸ਼ਰੀ ਦੇ ਵਿੱਚ ਜਾਣਕਾਰੀ ਮਿਲ ਪਾਈ ਹੈ, ਬੁੱਟਰ ਸ਼ਰੀ ਦੇ ਵਿੱਚ ਕਿਸਾਨਾਂ ਨੇ ਘੇਰਾ ਪਾਇਆ ਸੀ ਹੰਸਰਾਜ ਹੰਸ ਨੂੰ। ਸਵਾਲ ਕੀਤੇ ਗਏ ਹੰਸਰਾਜ ਹੰਸ ਨੂੰ ਕਿਸਾਨਾਂ ਦੇ ਵੱਲੋਂ ਔਰ ਕਿਸਾਨ ਥਾਂ ਥਾਂ ਤੇ ਪ੍ਰਦਰਸ਼ਨ ਕਰ ਰਹੇ ਨੇ, ਥਾਂ ਥਾਂ ਤੇ ਮੁਜ਼ਾਹਰੇ ਕਰ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਖਿਲਾਫ, ਆਗੂਆਂ ਦੇ ਖਿਲਾਫ। ਇਹ ਰੋਸ ਕਿਸਾਨਾਂ ਦਾ ਜਾਰੀ ਹੈ, ਵੱਖ-ਵੱਖ ਥਾਵਾਂ ਤੇ ਰੋਸ ਪ੍ਰਗਟਾ ਰਹੇ ਨੇ ਕਿਸਾਨ ਆਗੂ।
ਆ ਗਿਆ ਹੰਸਰਾਜ। ਜਵਾਬ ਦਿੰਨਾ, ਜਵਾਬ ਦਿੰਨਾ, ਜਵਾਬ ਦਿੰਨਾ। ਇਸ ਗੱਲ ਦਾ ਜਵਾਬ ਇਹ ਆ।
ਉੱਪਰੋਂ ਕਰ ਲਓ, ਉੱਪਰੋਂ ਰਿਸੀਵਰ। ਨਰਿੰਦਰ ਮੋਦੀ ਮੁਰਦਾਬਾਦ ਕਹਿ ਦਿਓ। ਨਿਕਲਿਆ ਕੀ ਆ ਲੱਕੜ ਦਾ ਇੱਕ ਗੱਲ ਦੇ ਬਿਨਾਂ ਕੋਈ ਜਵਾਬ ਨਹੀਂ ਹੈ ਬੰਦੇ ਕੋਲੇ।
ਬਾਬੇ ਨੂੰ ਝੰਡੀ ਪਾਸੇ ਕਰ।
ਅੰਗਰੇਜ਼ਾਂ ਦੇ ਟੋਡੀ ਹੋ, ਵੱਡੇ ਫਾਰਮ ਥੋਥੇ ਵੜਨੇ।
ਬਾਬਾ।
ਅਜੇ ਮਿਸ਼ਰਾ ਟੈਣੀ ਨੂੰ ਟਿਕਟ ਕਿਉਂ ਦਿੱਤੀ?
ਕੋਈ ਮੜੇ ਬਾਬੇ ਨੂੰ ਝੰਡੀ ਪਾਸੇ ਕਰ।
ਅੰਗਰੇਜ਼ਾਂ ਦੇ ਟੋਡੀ ਹੋ, ਵੱਡੇ ਫਾਰਮ ਥੋਥੇ ਵੜਨੇ।
ਬਾਬਾ।
ਅਜੇ ਮਿਸ਼ਰਾ ਟੈਣੀ ਨੂੰ ਟਿਕਟ ਕਿਉਂ ਦਿੱਤੀ?
ਕੁਲਦੀਪ ਰਿਣੀ ਮੇਰੇ ਸਹਿਯੋਗੀ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਕੁਲਦੀਪ, ਘੇਰਾ ਪਾ ਲਿਆ ਕਿਸਾਨਾਂ ਨੇ ਔਰ ਇਹ ਤਕਰੀਬਨ ਸਾਰੀਆਂ ਥਾਵਾਂ ਤੇ ਹੋ ਰਿਹਾ ਹੈ, ਬੀਜੇਪੀ ਦੇ ਉਮੀਦਵਾਰਾਂ ਨੂੰ ਥਾਂ ਥਾਂ ਤੇ ਘੇਰਾ ਪਾਇਆ ਜਾ ਰਿਹਾ ਹੈ। ਪਰ ਹੰਸਰਾਜ ਹੰਸ ਦੇ ਨਾਲ ਅਸੀਂ ਦੇਖਦੇ ਹਾਂ ਜਦੋਂ ਉਹਨਾਂ ਨੂੰ ਇਸ ਤਰੀਕੇ ਦਾ ਘੇਰਾ ਪੈਂਦਾ ਹੈ ਤਾਂ ਉਹ ਜਾਂ ਤਾਂ ਗੀਤ ਸੁਣਾਉਂਦੇ ਨੇ ਜਾਂ ਬੜੀ ਵੱਖਰੀ ਜੀ ਗੱਲ ਕਰਦੇ ਨੇ, ਪਰ ਇੱਥੇ ਸਥਿਤੀ ਜਿਹੜੀ ਹੈਗੀ ਉਹ ਕੁਝ ਵੱਖਰੀ ਨਜ਼ਰ ਆ ਰਹੀ ਹੈ। ਇੱਥੇ ਹੰਸਰਾਜ ਹੰਸ ਘਿਰੇ ਹੋਏ ਨਜ਼ਰ ਆ ਰਹੇ ਨੇ ਕਿਸਾਨਾਂ ਦੇ ਵਿਚਾਲੇ।
ਬਿਲਕੁਲ ਬਿਲਕੁਲ ਗਗਨ, ਕਿਉਂਕਿ ਇਹ ਫਰੀਦਕੋਟ ਹਲਕੇ ਦਾ ਪਿੰਡ ਆ ਔਰ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ, ਜਿੱਥੋਂ ਦਾ ਅੱਜ ਦੌਰਾ ਸੀਗਾ ਇਹਨਾਂ ਦਾ।
ਹੂੰ
ਤਾਂ ਬੁੱਟਰ ਸ਼ਰੀਂਹ ਜਿਹੜਾ ਪ੍ਰੋਗਰਾਮ ਸੀ ਹੰਸਰਾਜ ਹੰਸ ਹੋਰਾਂ ਦਾ, ਉਸ ਤੋਂ ਪਹਿਲਾਂ ਹੀ ਜਥੇਬੰਦੀਆਂ ਨੇ ਕਾਲ ਦਿੱਤੀ ਹੋਈ ਸੀ, ਚਾਹੇ ਉਹ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਸੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੀ, ਦੋਵਾਂ ਜਥੇਬੰਦੀਆਂ ਅਲੱਗ-ਅਲੱਗ ਜਗ੍ਹਾ ਤੇ ਇਕੱਠੀਆਂ ਹੋਈਆਂ ਸੀ।
ਹੂੰ
ਔਰ ਪ੍ਰਸ਼ਾਸਨ ਨੇ ਕਿਉਂਕਿ ਗੱਲਬਾਤ ਕਰ ਰੱਖੀ ਸੀ ਤਾਂ ਇੱਕ ਜਗ੍ਹਾ ਤੇ ਸਵਾਲ ਜਵਾਬ ਲਈ ਇਹਨਾਂ ਜਥੇਬੰਦੀਆਂ ਨੂੰ ਇਕੱਤਰ ਕਰ ਲਿਆ ਗਿਆ, ਜਿੱਥੇ ਤਿੱਖੇ ਸਵਾਲ ਜਿਹੜੇ ਆ ਇਹਨਾਂ ਤੋਂ ਹੋਏ ਆ। ਔਰ ਲਾਸਟ ਤੇ ਜਦੋਂ ਕਿਉਂਕਿ ਉਹੀ ਜਦੋਂ ਹੰਸਰਾਜ ਹੰਸ ਹੋਰਾਂ ਨੇ ਕੁਝ ਅਜਿਹਾ, ਜਿਵੇਂ ਕਿ ਉਹ ਪਹਿਲਾਂ ਜੈਕਾਰੇ ਤੋਂ ਗੱਲ ਸ਼ੁਰੂ ਕੀਤੀ ਤਾਂ, ਪਰ ਜਦੋਂ ਸਵਾਲਾਂ ਦੀ ਗੱਲ ਆਈ ਤਾਂ ਉਹ ਸਵਾਲਾਂ ਦੇ ਠੋਸ ਜਵਾਬ ਜਿਹੜੇ ਆ ਕਿਸਾਨਾਂ ਅਨੁਸਾਰ ਨਹੀਂ ਦੇ ਸਕੇ, ਜਿਸ ਤੋਂ ਬਾਅਦ ਜਿਹੜਾ ਮਾਹੌਲ ਹੋਰ ਭਖ ਗਿਆ, ਮੁਰਦਾਬਾਦ ਹੋਣ ਲੱਗੀ, ਨਾਅਰੇਬਾਜ਼ੀ ਹੋਣ ਲੱਗੀ।
ਹੂੰ
ਹਾਲਾਂਕਿ ਸਵਾਲਾਂ ਦੇ ਜਵਾਬ ਦੇਣ ਲਈ ਉਹ ਘੇਰੇ ਦੇ ਵਿੱਚ ਗਏ ਜ਼ਰੂਰ, ਉੱਥੋਂ ਕੁਝ ਦੂਰੀ ਤੇ ਉਹ ਖੜ ਕੇ ਸਵਾਲਾਂ ਦੇ ਜਵਾਬ ਦੇਣ ਲਈ ਗਏ ਜ਼ਰੂਰ, ਪਰ ਉਹ ਜਵਾਬ ਜਿਹੜੇ ਕਿਸਾਨ ਜੋ ਚਾਹੁੰਦੇ ਸੀ ਜਿੰਨਾ ਸਵਾਲਾਂ ਦੇ, ਉਹ ਨਹੀਂ ਦੇ ਸਕੇ, ਜਿਸ ਤੋਂ ਬਾਅਦ ਜਿਹੜਾ ਮਾਹੌਲ ਭਖਿਆ ਔਰ ਮੁਰਦਾਬਾਦ ਹੋਣ ਲੱਗੀ।
ਹੂੰ
ਉਸ ਤੋਂ ਬਾਅਦ ਉਹ ਵਾਪਸ ਜਿਹੜੇ ਆਪਦੀ ਮੀਟਿੰਗ ਵਾਲੀ ਜਗ੍ਹਾ ਤੇ ਆ ਗਏ, ਪਰ ਕਿਸਾਨਾਂ ਨੇ ਉਸੇ ਤਰ੍ਹਾਂ ਜਿਹੜੀ ਆਪਣਾ ਪ੍ਰੋਟੈਸਟ ਜਿਹੜਾ ਹੈਗਾ ਉਹ ਜਾਰੀ ਰੱਖਿਆ ਹੋਇਆ ਹੈ।
ਹੂੰ ਕਿਸਾਨਾਂ ਨੇ ਪ੍ਰੋਟੈਸਟ ਜਾਰੀ ਰੱਖਿਆ ਹੋਇਆ ਹੈ। ਅਕਸਰ ਇਹ ਦੇਖਿਆ ਕੁਲਦੀਪ, ਪਿਛਲੇ ਦਿਨ ਵੀ ਅਸੀਂ ਦੇਖਿਆ ਕਿ ਕੁਝ ਥਾਵਾਂ ਤੇ ਜਿੱਥੇ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਹੋਇਆ ਜਾਂ ਵਿਰੋਧ ਕਰਨ ਦੀ ਤਿਆਰੀ ਸੀਗੀ, ਉੱਥੇ ਪੁਲਿਸ ਪ੍ਰਸ਼ਾਸਨ ਘੇਰਾ ਥੋੜਾ ਜਿਹਾ ਸਖਤ ਕਰ ਦਿੰਦਾ ਹੈ, ਬੈਰੀਕੇਟਿੰਗ ਕਰ ਦਿੰਦਾ ਹੈ, ਰੋਕਣ ਦੀ ਕੋਸ਼ਿਸ਼ ਹੋਈ, ਧੱਕਾ ਮੁੱਕੀ ਵੀ ਕਈ ਥਾਂ ਤੇ ਹੁੰਦੀ ਹੈ। ਇੱਥੇ ਜਿਹੜੀ ਤਸਵੀਰ ਨਜ਼ਰ ਆ ਰਹੀ ਹੈ, ਤੁਸੀਂ ਕਹਿ ਰਹੇ ਹੋ ਕਿ ਹੰਸਰਾਜ ਹੰਸ ਖੁਦ ਜਵਾਬ ਦੇਣ ਲਈ ਗਏ ਸੀਗੇ, ਕਿਸਾਨਾਂ ਨੂੰ ਕਿਤੇ ਨਾ ਕਿਤੇ ਮਿਲਣ ਦੀ ਕੋਸ਼ਿਸ਼ ਕਰਨ ਗਏ ਸੀਗੇ, ਪਰ ਕਾਲੇ ਝੰਡੇ ਇੱਥੇ ਵੀ ਦਿਖਾਏ ਗਏ, ਕਿਸਾਨ ਜਥੇਬੰਦੀਆਂ ਦੇ ਝੰਡੇ ਇੱਥੇ ਵੀ ਨਜ਼ਰ ਆਏ ਔਰ ਰੋਸ ਜਿਹੜਾ ਹੈਗਾ ਉਹ ਜ਼ਿਆਦਾ ਨਜ਼ਰ ਆ ਰਿਹਾ ਹੈ। ਸਵਾਲ ਬਹੁਤਾ ਕਲੀਅਰ ਨਹੀਂ ਹੈਗੇ ਕੀ ਪੁੱਛਣਾ ਚਾਹ ਰਹੇ ਨੇ, ਕੀ ਕਰਨਾ ਚਾਹ ਰਹੇ ਨੇ, ਪਰ ਸਿੱਧਾ ਇੱਕ ਨਾਰਾਜ਼ਗੀ ਹੈ ਜਿਹੜੀ ਉਹ ਸਿੱਧੇ ਤੌਰ ਤੇ ਦਿਖਾਣਾ ਚਾਹੁੰਦੇ ਨੇ। ਕੁਲਦੀਪ।
ਬਿਲਕੁਲ ਜੀ, ਉਹ ਕਿਉਂਕਿ ਪ੍ਰਸ਼ਾਸਨ ਨੂੰ ਕਿਸਾਨਾਂ ਨੇ ਇਹ ਗੱਲ ਕਹਿ ਰੱਖੀ ਸੀ ਕਿ ਜੇਕਰ ਤੁਸੀਂ ਸਾਨੂੰ ਸਵਾਲ ਜਵਾਬ ਨਾ ਕਰਨ ਦਿੱਤੇ ਤਾਂ ਫਿਰ ਅਸੀਂ ਪ੍ਰੋਟੈਸਟ ਉਸ ਲੈਵਲ ਦਾ ਕਰਾਂਗੇ ਕਿ ਉਹ ਇੱਥੋਂ ਤੱਕ ਆ ਹੀ ਨਹੀਂ ਸਕਣਗੇ, ਅਸੀਂ ਰੋਡ ਜਾਮ ਕਰ ਦਾਂਗੇ ਦੋਵੇਂ ਸਾਈਡ ਤੋਂ। ਸਾਡਾ ਸਿਰਫ ਪ੍ਰੋਟੈਸਟ ਇੱਥੋਂ ਤੱਕ ਹੈ ਕਿ ਅਸੀਂ ਸਵਾਲ ਕਰਨੇ ਨੇ, ਔਰ ਸਵਾਲ ਉਹਨਾਂ ਨੇ ਕੀਤੇ ਵੀ, ਪਰ ਨਾਲ ਪ੍ਰੋਟੈਸਟ ਜਿਹੜਾ ਉਹ ਜਾਰੀ ਰੱਖਿਆ ਹੈਗਾ। ਔਰ ਹੁਣ ਕਿਸਾਨਾਂ ਨੇ ਇੱਥੋਂ ਤੱਕ ਜਿਹੜਾ ਐਲਾਨ ਕਰ ਦਿੱਤਾ ਕਿ ਜੇਕਰ ਇਸੇ ਤਰ੍ਹਾਂ ਹੀ ਰਿਹਾ, ਕਿਉਂਕਿ ਪ੍ਰਸ਼ਾਸਨ ਬਹੁਤ ਵੱਡੀ ਤਾਦਾਦ ਦੇ ਵਿੱਚ ਸਵੇਰ ਤੋਂ ਇੱਥੇ ਸੀਗਾ, ਕਿ ਜੇਕਰ ਇਸੇ ਤਰ੍ਹਾਂ ਹੀ ਰਿਹਾ ਤਾਂ ਅਸੀਂ ਆਉਣ ਵਾਲੀ ਰਣਨੀਤੀ ਸਾਡੀ ਇਹ ਵੀ ਹੋ ਸਕਦੀ ਹੈ ਕਿ ਅੱਜ ਅਸੀਂ ਮੀਟਿੰਗਾਂ ਤਾਂ ਕਰਨ ਦੇ ਰਹੇ ਹੈਗੇ ਆ ਬੀਜੇਪੀ ਆਗੂਆਂ ਨੂੰ, ਪਰ ਜੇਕਰ ਅਜਿਹਾ ਹੀ ਰਿਹਾ ਮਾਹੌਲ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਇਹ ਐਲਾਨ ਵੀ ਕਰ ਸਕਦੇ ਹਾਂ ਕਿ ਇਹਨਾਂ ਆਗੂਆਂ ਨੂੰ ਜਿਹੜਾ ਅਸੀਂ ਉਹ ਪਿੰਡਾਂ ਦੇ ਵਿੱਚ ਐਂਟਰ ਤੱਕ ਨਹੀਂ ਹੋਣ ਦੇਵਾਂਗੇ। ਸੋ ਆਉਣ ਵਾਲਾ ਮਾਹੌਲ ਜਿਹੜਾ ਹੈਗਾ ਉਹ ਕਿਉਂਕਿ ਕਾਲੇ ਝੰਡੇ ਦਿਖਾਏ ਜਾ ਰਹੇ ਨੇ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈਗੀ ਆ, ਔਰ ਲਗਾਤਾਰ ਇਹ ਸਾਰਾ ਕੁਝ ਜਿਹੜਾ ਹੈਗਾ ਉਹ ਕਿਸਾਨਾਂ ਵੱਲੋਂ ਜਾਰੀ ਰੱਖਿਆ ਜਾ ਰਿਹਾ ਹੈਗਾ। ਔਰ ਇੱਥੋਂ ਤੱਕ ਜਿਹੜਾ ਕਿਹਾ ਜਾ ਰਿਹਾ ਕਿ ਜਿਸ ਪਾਰਟੀ ਤੋਂ ਚੋਣ ਲੜ ਰਹੇ ਨੇ ਉਹਦੀ ਮੁਰਦਾਬਾਦ ਉਹ ਆਪਣੇ ਮੂੰਹੋਂ ਕਹਿਣ, ਜੋ ਕਿ ਇੱਕ ਉਮੀਦਵਾਰ ਲਈ ਕਿਤੋਂ ਤੱਕ ਜਿਹੜੀ ਹੈਗੀ ਆ ਉਹ ਜਾਇਜ਼ ਨਹੀਂ ਲੱਗਦੀ।
ਬਿਲਕੁਲ ਬਿਲਕੁਲ ਕੁਲਦੀਪ, ਬਹੁਤ ਬਹੁਤ ਸ਼ੁਕਰੀਆ ਇਸ ਤਮਾਮ ਗੱਲਬਾਤ ਦੇ ਲਈ। ਕੁਲਦੀਪ ਰੈਣੀ ਮੇਰੇ ਸਹਿਯੋਗੀ ਦੱਸ ਰਹੇ ਸਨ, ਪੂਰੀ ਜਾਣਕਾਰੀ ਦੇ ਰਹੇ ਸਨ। ਔਰ ਹੰਸਰਾਜ ਹੰਸ ਨੂੰ ਕਿਸਾਨਾਂ ਨੇ ਘੇਰਾ ਪਾਇਆ, ਸਵਾਲ ਜਵਾਬ ਹੋਏ ਨੇ, ਕੀ ਕੁਝ ਹੋਇਆ ਇਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ।
ਝੰਡੀ ਪਾਸੇ ਕਰ।
ਅੰਗਰੇਜ਼ਾਂ ਦੇ ਟੋਡੀ ਹੋ, ਵੱਡੇ ਫਾਰਮ ਥੋਥੇ ਵੜਨੇ ਆ।
ਬਾਬਾ ਰੁਕਾ।
ਜੋ ਉਹਨਾਂ ਨੇ ਚੰਗਾ ਕੀਤਾ, ਮੋਦੀ ਸਾਹਿਬ ਨੇ ਲਾਂਘਾ ਖੋਲਿਆ ਕਰਤਾਰਪੁਰ ਵਾਲਾ, ਕਰਤਾਰਪੁਰ ਵਾਲਾ ਲਾਂਘਾ ਖੋਲਿਆ।
ਤੁਸੀਂ ਦੱਸੋ ਮਾੜਾ ਕੀਤਾ? ਮਾੜੀ ਨਹੀਂ, ਉਹ ਫਰਜ਼ ਨਹੀਂ ਸੀ। ਚੰਗਾ ਚੰਗਾ ਕਰਨਾ ਫਰਜ਼ ਨਹੀਂ। ਮੇਰੀ ਗੱਲ ਸੁਣੋ,
ਟੈਨਸ਼ਨ ਲੋਕਾਂ ਦੀ ਇਨਕੁਆਰੀ ਹੋ ਰਹੀ ਹੈ, ਕੀ ਪਤਾ
ਅੱਲਗਾ ਨਸਲਾ ਸਾਡੀਆਂ ਪੰਜਾਹਾਂ ਲੈਣੀਆਂ ਜਿੱਦਾਂ ਦੀ ਇਸ਼ਾਰੇ ਨਾ ਕਰੋ ਮਹਾਰਾਜ, ਜਾਣ ਦੇ ਅਸੀਂ ਸਵਾਲ ਕਰ ਰਹੇ ਹਾਂ, ਜਾਣ ਬਾਰੇ ਇਸ਼ਾਰੇ ਨਾ ਕਰੋ।
ਮੈਂ ਤੁਹਾਡੇ ਵਿੱਚ ਕੋਈ ਗੱਲ ਹੀ ਨਹੀਂ।
ਬਸ ਬਾਬੇ ਇਹ ਵਾਰਦੀ ਸੀ।
ਮੈਂ ਕਿਹਾ ਮੈਨੂੰ ਸਾਰੀ ਦੁਨੀਆ
ਨਹੀਂ ਨਹੀਂ, ਸਾਡੀ ਹੈ ਨਹੀਂ ਸਾਡੀ ਧੀ ਕਿੱਥੇ ਆ?
ਮੈਂ ਕਿਹਾ ਮੈਨੂੰ ਕੁਛ ਨਹੀਂ ਹੋਗਾ, ਮੈਂ ਆਪਣੇ ਭਰਾਵਾਂ ਕੋਲ ਜਾਣਾ।
ਜੀ ਵਾਦੀ ਆਏ ਨੇ। ਤੁਸੀਂ ਇਹ ਦੱਸੋ ਕਿੱਥੇ ਆਓ? ਜਿਹੜਾ ਹੈਗਾ ਖੱਟੜ ਕਾਤਲ ਕੀ ਉਹਦਾ ਤਾਂ ਇਨਸਾਫ ਦਿੱਤਾ ਕੀ ਸਾਡੇ ਉਹ ਭਾਈ ਸਾਹਿਬ ਆਰਡਰ ਕੱਟ ਹੋਏ,
ਜਿਹਨੇ ਵੀ ਆਰਡਰ ਦਿੱਤਾ, ਕੀ ਪਤਾ ਖੱਟਰ ਨੇ ਦਿੱਤਾ ਤੇ ਮਿੱਠੜ ਨੇ ਦਿੱਤਾ, ਮੈਨੂੰ ਕੀ ਪਤਾ।
ਹੁਣ ਦੱਸੋ ਕਾਤਲ ਹੈ ਕਿ ਨਹੀਂ?
ਜਿਹਨੇ ਵੀ ਆਰਡਰ ਦਿੱਤਾ ਉਹ ਗੁਨਾਹਗਾਰ ਹੈ, ਮੈਨੂੰ ਨਹੀਂ ਪਤਾ।
ਆਰਡਰ ਖੱਟਰ ਨੇ ਜਿਹੜੇ ਜੇਲ੍ਹ ਚ ਨਹੀਂ ਤੇ ਸਾਡੇ ਚਾਰ ਮਾਰੇ ਆ ਤੇ ਉਹਨਾਂ ਨੂੰ ਜੇਲ੍ਹ ਚ ਨਹੀਂ ਦਿੱਤਾ। ਹੁੰਦੀ ਹੈ ਕਿ ਕੋਈ ਆਪੋਜ਼ਿਟ ਦੇ?
ਭਾਈ ਸਾਹਿਬ, ਮੇਰਾ ਇਹ ਲੈਵਲ ਨਹੀਂ।
ਮੈਨੂੰ ਇਹ ਦੱਸੋ ਜੀ,
ਜਦੋਂ ਇਹ ਕਲੀਅਰ ਹੋ ਗਿਆ ਕਿਹਨੇ ਆਰਡਰ ਦਿੱਤਾ, ਜਦੋਂ ਇਹ ਕਲੀਅਰ ਹੋ ਗਿਆ,
ਮੈਨੂੰ ਇਹ ਦੱਸੋ। ਨਹੀਂ ਨਹੀਂ ਸਰ, ਮੈਨੂੰ ਇਹ ਦੱਸੋ ਵੀ ਸਰਕਾਰ ਆਰਡਰ ਕਰਦੀ ਹੁੰਦੀ ਆ ਕਿ ਕੋਈ ਹੋਰ ਕਰਦਾ? ਅੱਜ ਸਾਡੇ ਇੱਥੇ ਐਸਪੀ ਆਇਆ, ਇਹਨੂੰ ਆਰਡਰ ਸਰਕਾਰ ਦੇ ਆ ਕਿ ਕਿਸੇ ਆਮ ਦੇ ਆ? ਤੁਸੀਂ ਸਵਾਲ ਦਾ
ਜੋ ਉਹਨਾਂ ਨੇ ਚੰਗਾ ਕੀਤਾ, ਮੋਦੀ ਸਾਹਿਬ ਨੇ ਲਾਂਘਾ ਖੋਲਿਆ ਕਰਤਾਰਪੁਰ ਵਾਲਾ, ਕਰਤਾਰਪੁਰ ਵਾਲਾ ਲਾਂਘਾ ਖੋਲਿਆ।
ਤੁਸੀਂ ਦੱਸੋ ਮਾੜਾ ਕੀਤਾ? ਮਾੜੀ ਨਹੀਂ, ਉਹ ਫਰਜ਼ ਨਹੀਂ ਸੀ। ਚੰਗਾ ਚੰਗਾ ਕਰਨਾ ਫਰਜ਼ ਨਹੀਂ। ਮੇਰੀ ਗੱਲ ਸੁਣੋ,
ਟੈਨਸ਼ਨ ਲੋਕਾਂ ਦੀ ਇਨਕੁਆਰੀ ਹੋ ਰਹੀ ਹੈ, ਕੀ ਪਤਾ
ਅੱਲਗਾ ਨਸਲਾ ਸਾਡੀਆਂ ਪੰਜਾਹਾਂ ਲੈਣੀਆਂ ਜਿੱਦਾਂ ਦੀ ਇਸ਼ਾਰੇ ਨਾ ਕਰੋ ਮਹਾਰਾਜ, ਜਾਣ ਦੇ ਅਸੀਂ ਸਵਾਲ ਕਰ ਰਹੇ ਹਾਂ, ਜਾਣ ਬਾਰੇ ਇਸ਼ਾਰੇ ਨਾ ਕਰੋ।
ਹੋ ਰਹੀ ਹੈ। ਮੈਂ ਤੁਹਾਡੇ ਵਿੱਚ ਕੋਈ ਗੱਲ ਹੀ ਨਹੀਂ।
ਬਸ ਬਾਬੇ ਇਹ ਸਾਡੀ ਧੀ ਕਿੱਥੇ ਜਿਹਦੀ ਜੀ ਵਾਰਦੀ ਸੀ?
ਮੈਂ ਕਿਹਾ ਮੈਨੂੰ ਸਾਰੀ ਦੁਨੀਆ
ਨਹੀਂ ਨਹੀਂ, ਸਾਡੀ ਹੈ ਨਹੀਂ ਸਾਡੀ ਧੀ ਕਿੱਥੇ ਆ?
ਮੈਂ ਕਿਹਾ ਮੈਨੂੰ ਕੁਛ ਨਹੀਂ ਹੋਗਾ, ਮੈਂ ਆਪਣੇ ਭਰਾਵਾਂ ਕੋਲ ਜਾਣਾ।
ਜੀ ਵਾਦੀ ਆਏ ਨੇ। ਤੁਸੀਂ ਇਹ ਦੱਸੋ ਕਿੱਥੇ ਆਓ? ਜਿਹੜਾ ਹੈਗਾ ਖੱਟੜ ਕਾਤਲ ਕੀ ਉਹਦਾ ਤਾਂ ਇਨਸਾਫ ਦਿੱਤਾ ਕੀ ਸਾਡੇ ਉਹ ਭਾਈ ਸਾਹਿਬ ਆਰਡਰ ਕੱਟ ਹੋਏ,
ਜਿਹਨੇ ਵੀ ਆਰਡਰ ਦਿੱਤਾ, ਕੀ ਪਤਾ ਖੱਟਰ ਨੇ ਦਿੱਤਾ ਤੇ ਮਿੱਠੜ ਨੇ ਦਿੱਤਾ, ਮੈਨੂੰ ਕੀ ਪਤਾ।
ਹੁਣ ਦੱਸੋ ਕਾਤਲ ਹੈ ਕਿ ਨਹੀਂ? ਨਹੀਂ,
ਜਿਹਨੇ ਵੀ ਆਰਡਰ
ਜਵਾਬ ਦਿਓ, ਫਿਰ ਜਵਾਬ ਦਿਓ, ਜਵਾਬ ਦਿਓ, ਜਵਾਬ।
ਜਵਾਬ ਦਿੰਦਾ, ਜਵਾਬ ਦਿੰਦਾ, ਜਵਾਬ ਦਿੰਦਾ।
ਸਾਨੂੰ ਕਿਉਂ ਰੋਕਿਆ ਇਹ ਗੱਲ ਦਾ ਜਵਾਬ ਦਿਓ।
ਇਸ ਗੱਲ ਦਾ ਜਵਾਬ ਇਹ ਆ,
ਹਾਂਜੀ, ਇੱਕ ਮਿੰਟ, ਚੁੱਪ ਚੁੱਪ ਚੁੱਪ, ਦੱਸੋ।
ਇਸ ਗੱਲ ਦਾ ਇਹ ਆ ਜਵਾਬ ਕਿ ਜੇ ਤੁਹਾਨੂੰ ਹਕੂਮਤ ਤਾਈਂ ਜਾਂ ਕਿਸੇ ਤਾਈਂ ਇਤਰਾਜ਼ ਆ, ਹੰਸਰਾਜ ਹੰਸ ਤੁਹਾਨੂੰ ਜਵਾਬ ਦੇ ਰਿਹਾ ਨਾ, ਤੁਹਾਡਾ ਬੱਚਾ ਇੱਥੇ ਗਿਆ ਨਾ।
ਹਾਂਜੀ ਹਾਂਜੀ, ਦੱਸੋ ਦੱਸੋ।
ਮੈਂ ਉਦੋਂ ਅਜੇ ਚੁਣਿਆ ਹੀ ਸੀ, ਨਵਾਂ ਸੀ। ਮੈਨੂੰ ਬਾਅਦ ਚ ਜਦੋਂ ਫਰਜ਼ ਕਰ ਲਓ ਮੇਰੇ ਕੋਲ ਚੱਜ ਦਾ ਕੋਈ ਪੋਰਟਫੋਲੀਓ ਹੁੰਦਾ, ਮੈਂ ਕਿਸੇ ਜਿੱਥੇ ਆਰਡੀਨੈਂਸ ਬਣੇ ਕਾਨੂੰਨ ਉਹਦਾ ਕੋਈ ਮੈਂਬਰ ਹੁੰਦਾ।
ਸਰ, ਉਹ ਤਾਂ ਹਜੇ ਗੱਲ ਹੀ 2 ਮਹੀਨਿਆਂ ਦੀ ਆ, ਉਸ ਤੋਂ ਬਾਅਦ ਤੁਸੀਂ ਬੇਹੇ ਹੋ ਗਏ, ਪੁਰਾਣੇ ਹੋ ਗਏ ਸੀ ਤਿੰਨ ਤੋਂ ਬਾਅਦ।
ਇਹ ਨਹੀਂ ਹੋਏ, ਇਹ ਨਹੀਂ ਹੋਏ, ਮੈਂ ਰੋਜ਼ ਇਨ ਟੱਚ ਸੀ।
ਪੁਰਾਣੇ ਹੋ ਗਏ ਕਿਉਂਕਿ ਅੱਛਾ, ਇਹ ਪਹਿਲੀ ਗੱਲ ਤਾਂ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ ਸਾਨੂੰ। ਇਹ ਦੱਸੋ ਜੀ, ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੇਰੇ ਕੋਲ ਜਵਾਬ ਹੈ, ਸੁਣ ਲਓ। ਦੂਸਰਾ ਜਵਾਬ ਸੁਣ ਲਓ।
ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੈਂ ਹਫ਼ਤੇ ਬਾਅਦ ਆਇਆ ਸੀ ਜਲੰਧਰ, ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕੱਢ ਕੇ ਸਾਰਾ ਜ਼ਮਾਨਾ ਦੇਖ ਲਿਆ।
ਉਹ ਸਰ, ਉਹਦੀ ਗੱਲ
ਉਹਦੇ ਵਿੱਚ ਮੈਂ ਪਤਾ ਕੀ ਕਿਹਾ ਸੀ? ਮੈਂ ਕਿਹਾ ਸੀ ਕਿ ਮੈਂ ਮੈਂ ਜਿੰਨੇ ਵੀ ਕਿਸਾਨ ਲੀਡਰ ਸੀ, ਉਹਨਾਂ ਨੂੰ ਸਨਿਮਰ ਬੇਨਤੀ ਕੀਤੀ ਸੀ ਕਿ ਬੇਸ਼ੱਕ ਮੈਂ ਨਵਾਂ ਆ, ਬੇਸ਼ੱਕ ਮੈਂ ਕਮਜ਼ੋਰ ਆ, ਬੇਸ਼ੱਕ ਤੁਸੀਂ ਸਮਝੋ ਵੀ ਸਭ ਤੋਂ ਮੈਂ ਉਹ ਹੈ, ਲੇਕਿਨ ਮੈਂ ਤੁਹਾਨੂੰ ਸਿੱਧਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਣਾ।
ਉਹ ਸਰ, ਸਾਨੂੰ ਇਹ ਦੱਸੋ ਵੀ ਸਾਨੂੰ ਰੋਕਿਆ ਸਾਡੀ ਰਾਜਧਾਨੀ ਜਾਣ ਤੋਂ ਕਿਉਂ? ਸਿੱਧਾ ਜਵਾਬ ਦਿਓ ਜੀ ਇਸ ਗੱਲ ਦਾ।
ਯਾਰ, ਉਹ ਬੈਠ ਕੇ ਗੱਲ ਹੋਣੀ ਸੀ ਨਾ, ਬੈਠ ਕੇ।
ਤੇ ਅਸੀਂ ਪੁੱਛ ਰਹੇ ਹਾਂ, ਅਸੀਂ 13 ਮਹੀਨੇ ਬੈਠੇ ਰਹੇ, ਅਸੀਂ 4 ਮੀਟਿੰਗਾਂ ਕੀਤੀਆਂ,
ਸਾਡੀ ਸੜਕਾਂ ਉਹ ਇੱਕ ਮਿੰਟ, ਉਹ ਬੰਬ, ਇੱਕ ਮਿੰਟ, ਉਹ ਬੰਬ ਸਾਡੇ ਤੇ ਵਰਤਾਏ ਗਏ। 1993 ਵਿੱਚ ਫੈਸਲਾ ਹੋਇਆ ਵੀ ਉਹ ਸਰਹੱਦਾਂ ਤੇ ਨਹੀਂ ਚੱਲਣਗੇ, ਉਹ ਸਾਡੇ
ਹਾਂਜੀ,
ਉਹ ਬੰਬ ਕਿਉਂ ਚਲਾਏ?
ਤੇ ਚਲਾਏ ਗਏ।
ਇੱਕ ਸੰਧੂ ਸਾਹਿਬ ਸੀਗੇ ਰੁੜਕੇ ਵਾਲੇ, ਇੱਕ ਰਾਜੇਵਾਲ ਸੀਗੇ। ਉਹਨਾਂ ਨੇ ਮੈਨੂੰ ਪੰਜ ਨਾਂ ਦਿੱਤੇ ਸਾਹਿਬ ਜੀ, ਪੰਜ ਨਾਂ।
ਉਹ ਸਰ ਦੱਸੋ ਦੱਸੋ ਦੱਸੋ,
ਭਾਜੀ, ਬਾਈ ਜੀ ਸੁਣ ਲਓ, ਪੰਜ ਨਾਂ ਦਿੱਤੇ ਸੀ, ਛੇਵੀਂ ਕੋਈ ਬੀਬੀ ਜੀ ਵੀ ਸੀ ਜਥੇਬੰਦੀ 'ਚ। ਮੈਨੂੰ ਮੇਰੇ ਮੋਬਾਈਲ 'ਚ ਹੈਗੇ ਆ, ਮੈਂ ਤੁਹਾਨੂੰ ਕੱਢ ਕੇ ਕਹੋਗੇ ਤਾਂ ਅਖਬਾਰ 'ਚ ਛਾਪ ਦਊਂਗਾ। ਟਾਈਮ ਲੈ ਲਿਆ ਸੀ ਪ੍ਰਾਈਮ ਮਿਨਿਸਟਰ ਸਾਹਿਬ ਤੋਂ। ਉਦੋਂ ਨਹੀਂ ਮੇਰੀ ਕਿਸੇ ਨੇ ਸੁਣੀ। ਬਾਅਦ 'ਚ ਜਦੋਂ ਮੈਂ ਗੱਲ ਕਰਾਈ ਨਾ ਤੋਮਰ ਸਾਹਿਬ ਨਾਲ, ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹਦੀ ਮਾੜੀ ਮੋਟੀ ਪੁੱਛ ਪ੍ਰਤੀਤ ਹੈਗੀ ਹੈ।
ਕਿਹੜੀ ਡੇਟ ਦੀ ਗੱਲ ਕਰਦੇ ਹੋ ਤੁਸੀਂ?
ਉਹਨਾਂ ਦਿਨਾਂ ਦੀ ਜਦੋਂ ਪਹਿਲਾਂ ਜਿਹਨਾਂ ਦਿਨਾਂ ਦੀ
ਕਿਹੜੇ ਦਿਨਾਂ ਦੀ? ਨਹੀਂ ਨਹੀਂ, ਅਸੀਂ 3 ਮਹੀਨੇ ਪਹਿਲਾਂ ਦੀ ਗੱਲ ਕਰਦੇ ਹਾਂ ਜੀ, ਅਸੀਂ 20 ਨਵੰਬਰ ਦੀ ਗੱਲ ਕਰਦੇ ਹਾਂ ਵੀ
ਅਸੀਂ ਹੁਣ ਦੀ ਗੱਲ ਦਾ ਜਵਾਬ ਮੰਗਦੇ ਹਾਂ, ਅਸੀਂ ਹੁਣ ਦੀ ਗੱਲ ਦਾ ਜਵਾਬ।
ਜਿਹੜਾ ਹੁਣ ਅੰਦੋਲਨ ਅੱਛਾ, ਜੋ ਮੈਂ ਪਹਿਲਾਂ ਕੀਤਾ
ਹਾਂ, 20 ਨਵੰਬਰ ਨੂੰ ਤੁਸੀਂ ਕਿੱਲ ਗੱਡੇ ਤੇ ਕੰਧਾਂ ਕਿਉਂ ਕੱਢੀਆਂ? ਉਹ ਛੱਡੋ ਜੀ, ਪਹਿਲਾਂ ਤਾਂ ਛੱਡੋ ਵੀ 20 ਨਵੰਬਰ ਨੂੰ ਸਾਨੂੰ, ਚਲੋ ਦੱਸੋ, ਚਲੋ ਦੱਸੋ ਦੱਸੋ ਦੱਸੋ।
ਨਹੀਂ, ਛੱਡੋ ਕਿਉਂ, ਉਹਦੇ ਨਾਲ ਇਹ ਰਿਲੇਟਡ ਆ। ਹਾਂ, ਅੱਛਾ, ਟਾਈਮ ਲੈ ਲਿਆ ਸੀ ਪ੍ਰਧਾਨ ਮੰਤਰੀ ਸਾਹਿਬ ਤੋਂ। ਇਹਨਾਂ ਨੇ ਕਿਹਾ ਜੀ ਤੂੰ ਵਿੱਚ ਤਾਂ ਨਹੀਂ ਕੋਈ ਆਏਗਾ ਮੀਡੀਆ ਜਾਂ ਲੋਕ। ਮੈਂ ਕਿਹਾ ਜੀ ਬਿਲਕੁਲ ਤੁਹਾਡਾ ਮੀਟਿੰਗ ਹੋਏਗੀ, ਬਾਅਦ ਚ ਤੁਸੀਂ ਆਪ ਨਸ਼ਰ ਕਰ ਦਿਓ। ਤੁਹਾਨੂੰ ਪਤਾ ਪ੍ਰਾਈਮ ਮਿਨਿਸਟਰ ਕੋਲ ਲੈਣਾ ਤਾਂ ਮੁਸ਼ਕਲ ਸੀਗਾ ਟਾਈਮ, ਸਾਰੀਆਂ ਏਜੰਸੀ ਚੈੱਕ ਕਰਦੀਆਂ। ਮੈਂ ਕਿਹਾ ਮੈਨੂੰ ਕੁਛ ਵੀ ਕਰ ਦੋ। ਨਹੀਂ, ਮਾੜਾ ਮੋਟਾ ਸਿਸਟਮ ਤਾਂ ਹੁੰਦਾ, ਇੱਕਦਮ ਥੋੜੀ ਮਿਲਦਾ।
ਤੇ ਚਲੋ ਚਲੋ ਦੱਸੋ ਮੇਰੀ ਗੱਲ ਸੁਣੋ।
ਡੀਸੀ ਨਹੀਂ ਮਿਲਦਾ, ਡੀਸੀ ਨਹੀਂ ਮਿਲਦਾ।
ਹਾਂ
ਜਦੋਂ ਟਾਈਮ ਮਿਲ ਗਿਆ, ਇਹਨਾਂ ਨੇ 5:30 ਵਜੇ ਮੋਬਾਈਲ ਆਫ ਕਰ ਲਿਆ ਸੀ। ਤੁਸੀਂ ਫੋਨ ਕਰਕੇ ਪੁੱਛ ਲਓ।
ਸਰ, ਉਹ ਗੱਲ ਵੱਖਰੀ ਆ ਵੀ ਜਾਣ ਤੋਂ ਰੋਕਣਾ, ਦੇਸ਼ ਦੀ ਰਾਜਧਾਨੀ ਤੇ ਜਾਣ ਤੋਂ ਰੋਕਣਾ।
ਉਹ ਭਰਾ ਮੇਰੇ, ਜਿਹੜਾ ਮੇਰਾ ਕਰੈਕਟਰ ਆ, ਮੈਂ ਆਪਣੇ ਆਪਣੇ ਜਵਾਬ ਦੇ ਸਕਦਾ।
ਅੱਛਾ, ਪਹਿਲੀ ਗੱਲ ਸੁਣੋ, ਪਹਿਲਾ ਜਵਾਬ ਸੋਤੋਂ,
ਅਸੀਂ ਤਾਂ ਆਪਦਾ ਕਰੈਕਟਰ ਕਰਦੇ, ਤੁਸੀਂ ਆਪਦਾ ਕਰੈਕਟਰ ਦੱਸ ਰਹੇ ਜੀ।
ਮੈਂ ਤੁਹਾਡੇ ਨਾਲ ਹਮੇਸ਼ਾ
ਮੇਰੀ ਗੱਲ ਸੁਣੋ ਜੀ,
ਅਸੀਂ ਕਹਿੰਦੇ ਵੀ ਅਸੀਂ ਦਿੱਲੀ ਜਾ ਸਕਦੇ ਕਿ ਨਹੀਂ ਜਾ ਸਕਦੇ,
ਜੁੜਿਆ ਰਿਹਾ, ਹਮਦਰਦ ਆ।
ਦੱਸੋ
ਜਾ ਸਕਦੇ ਕਿ ਨਹੀਂ ਜਾ ਸਕਦੇ?
ਬਕਾਇਦਾ ਜਾ ਸਕਦੇ ਆ, ਜਾ
ਤੇ ਰੋਕਿਆ ਕਿਉਂ?
ਤੇ ਫਿਰ ਰੋਕਣ ਵਾਲੇ ਕੌਣ ਸੀ?
ਸਕਦੇ ਆ।
ਰੋਕਿਆ ਕਿਉਂ?
ਕੋਈ ਨਾ ਕੋਈ ਕਿਤੇ ਗਲਤਫਹਿਮੀ ਹੋਈ ਆ
ਨਹੀਂ ਨਹੀਂ, ਗਲਤ ਫਹਿਮੀ ਹੋ ਗਈ,
ਨਹੀਂ ਨਹੀਂ,
ਜਾਂ ਗੱਲਬਾਤ ਸਾਡੀ ਤੁਹਾਡੇ ਤੋਂ ਹੋ ਗਈ ਆ ਜਾਂ
ਉਹਦਾ ਦੂਰ, ਉਹ ਦੂਰ ਕਰੀਏ, ਉਹ ਕਰੋ ਦੂਰ।
ਨਹੀਂ ਨਹੀਂ ਸਰ,
ਕੋਈ ਐਸੀ ਇਤਰਾਜ਼ਯੋਗ ਕਹਿ ਰਹੇ ਸੀ।
ਮੈਂ ਕਹਿੰਦਾ ਸਾਡੇ ਅੱਗੇ ਕਿੱਲ ਲਾਏ ਗਏ,
ਸ਼ੁਭ ਕਰਨ ਨੂੰ ਗੋਲੀ ਕਿਉਂ ਮਾਰੀ?
ਬਹੁਤ ਮਾੜੀ ਗੱਲ ਹੈ, ਸ਼ੁਭ ਕਰਨ ਵਾਲੀ ਬਹੁਤ ਮਾੜੀ ਗੱਲ ਹੈ।
ਸਾਡੇ ਅੱਗੇ ਅੱਥਰੂ ਗੈਸ ਚਲਾਏ ਗਏ।
ਤੁਸੀਂ ਕੀ ਮਾਰੀ?
ਕਿਸੇ ਦਾ ਵੀ ਬੱਚਾ ਕਾਲਜੇ ਦਾ ਟੁਕੜਾ ਸ਼ਹੀਦ ਕੀਤਾ ਜਾਵੇ ਤਾਂ ਉਹ ਸਾਨੂੰ ਸਾਰਿਆਂ ਨੂੰ ਤਕਲੀਫ ਹੈ।
ਕਿਉਂ ਮਾਰਿਆ? ਸਿੱਧੀਆਂ ਗੋਲੀਆਂ ਕਿਉਂ ਮਾਰੀਆਂ? ਨਹੀਂ ਜੀ, ਤਕਲੀਫ ਨਾਲ ਹੀ ਗੱਲ ਵੀ ਮਾਰੀਆਂ ਕਿਉਂ?
ਮਾਰੀਆਂ ਕਿਉਂ,
ਉਹਦਾ ਜ਼ਿੰਮੇਵਾਰ ਕੌਣ ਆ?
ਤੁਸੀਂ ਤੁਸੀਂ ਹੱਥ ਪਾ ਕੇ ਬੈਠੇ
ਉਹਦੀ ਇਨਕੁਆਇਰੀ ਹੋ ਰਹੀ ਆ।
ਨਹੀਂ ਨਹੀਂ, ਸ਼ੁਭ ਕਰਨ ਦਾ ਕਾਤਲ ਕੌਣ ਮੰਨਦੇ ਜੀ?
ਜੇ, ਸਾਡੀਆਂ ਜਾਨਾਂ ਜਾ ਰਹੀਆਂ।
ਕਿਹਨੂੰ ਕਾਤਲ ਮੰਨਦੇ?
ਤੁਸੀਂ ਨਾਲ ਸੀ, ਤੁਸੀਂ ਨਾਲ ਸੀ।
ਹਾਂ, ਅਸੀਂ ਨਾਲ ਸੀ, ਮੈਂ ਨਾਲ ਸੀ। ਹਾਂਜੀ, ਆਹ ਡਾਇਰੈਕਟ ਸ਼ੂਟ ਕੀਤਾ ਪੁਲਿਸ ਨੇ ਜੀ ਇਹ।
ਕੀ ਗੱਲ ਕੀ ਹੋਈ ਸੀ? ਇਹ ਬਹੁਤ ਬੁਰੀ ਗੱਲ ਹੈ,
ਤੇ ਕੀ ਉਹਦਾ ਕਾਤਲ ਕਿਹਨੂੰ
ਵੀਡੀਓ
ਬਹੁਤ
ਮੰਨਦੇ?
ਵਾਇਰਲ ਹੋਈ ਏ,
ਬੁਰੀ ਗੱਲ ਹੈ,
ਉਹਦਾ ਇੱਕ ਮਿੰਟ,
ਬੰਦੇ ਦਾ ਨਾਂ ਸਾਬਤ ਕਰਕੇ ਦਿੱਤਾ ਪਿਆ ਮੁਲਾਜ਼ਮ ਨੇ ਗੋਲੀ।
ਬਹੁਤ ਗੈਰ ਇਨਸਾਨੀ ਗੱਲ ਹੈ।
ਉਹਦਾ ਕਾਤਲ ਕਿਹਨੂੰ ਮੰਨਦੇ ਤੁਸੀਂ?
ਉਹਦਾ ਕਾਤਲ ਜਿਹਨੇ ਗੋਲੀ ਮਾਰੀ ਉਹਨੂੰ ਮੰਨਦੇ ਆ।
ਚਲੋ ਉਹਨੂੰ ਉਹਦਾ ਨਾਮ ਹੀ
ਉਹ ਕਿਹਦਾ ਅਧਿਕਾਰੀ ਸੀ?
ਹਾਂਜੀ,
ਦਿੱਤਾ।
ਉਹ ਕਿਹਦਾ ਅਧਿਕਾਰੀ ਸੀਗਾ?
ਉਹ ਗਵਰਨਮੈਂਟ ਦਾ ਅਧਿਕਾਰੀ ਹੋਏਗਾ
ਅੱਛਾ, ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਇੱਕੋ ਮਿੰਟ। ਬਹਿਬਲ ਕਲਾਂ ਕਾਂਡ ਹੋਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਉਦੋਂ ਤੁਸੀਂ ਆਮ ਆਦਮੀ ਸਾਰੇ ਕਹਿੰਦੇ ਸੀ ਵੀ ਇਹਦਾ ਜਿਹੜਾ ਹੈਗਾ ਜ਼ਿੰਮੇਵਾਰ ਮੁੱਖ ਮੰਤਰੀ ਬਾਦਲ ਆ।
ਜੀ। ਜੀ।